ਕ੍ਰਿਤਿਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪੰਜਾਬ ਯੂਨੀਵਰਸਿਟੀ ਦੇ ਮਾਸ ਕਮਿਊਨੀਕੇਸ਼ਨ ਡਿਪਾਰਟਮੈਂਟ ਦੇ ਵਿੱਚ ਇੱਕ ਮਸਲਾ ਆਂਦਾ ਏ ਕਿ ਜਿੱਥੇ ਇੱਕ ਪ੍ਰੋਫੈਸਰ ਬੱਚਿਆਂ ਦੀ ਪ੍ਰੈਜੈਂਟੇਸ਼ਨ ਲੈਂਦੇ ਆ ਤੇ ਉਸ ਦੇ ਵਿੱਚ ਇੱਕ ਸਟੂਡੈਂਟ ਆਪ ਦੀਆਂ ਦੋ ਲਾਈਨਾਂ ਕਿਸਾਨਾਂ ਦੇ ਬਾਰੇ ਪੰਜਾਬੀ ਚ ਬੋਲਦੇ ਤੇ ਉੱਥੇ ਇੱਕ ਈਗੋਇਸਟਿਕ ਪ੍ਰੋਫੈਸਰ ਉਹ ਸਟੂਡੈਂਟ ਨੂੰ ਇਹ ਗੱਲ ਕਹਿੰਦੇ ਆ ਕਿ ਇਹ ਲੈਂਗੁਏਜ ਤੁਸੀਂ ਥੀਏਟਰ ਡਿਪਾਰਟਮੈਂਟ ਚ ਜਾ ਕੇ ਬੋਲੋ ਉੱਥੇ ਪਲੇ ਕਰੋ ਜਿੱਥੇ ਤੁਹਾਨੂੰ ਪੈਸੇ ਮਿਲਦੇ ਨੇ ਤੁਹਾਡੇ ਪੰਜਾਬੀ ਲੋਕਾਂ ਕੀ ਪ੍ਰੋਬਲਮ ਹੈ ਹਰ ਜਗ੍ਹਾ ਪਰ ਪੰਜਾਬੀ ਗੁਜ਼ਾ ਦਿਤੇ ਹੋ ਆ ਹੇਟ ਪੰਜਾਬੀ ਤੇ ਤੋਂ ਇਲਾਵਾ ਹੋਰ ਬੜੇ ਮੰਦ ਭਾਕੇ ਸ਼ਬਦ ਵਰਤੀ ਸੋ ਸਾਡੀ ਸਿੱਧੀ ਚਤਾਵਨੀ ਉਸ ਪ੍ਰੋਫੈਸਰ ਸੁਮੇਦਾ ਸਿੰਘ ਨੂੰ ਹੈ ਕਿ ਤੁਹਾਨੂੰ ਹੁਣ ਸਟੂਡੈਂਟ ਆਰਗੇਨਾਈਜੇਸ਼ਨ ਸਾਥਾ ਟੱਕਰੂਗੀ ਤੁਹਾਨੂੰ ਸਟੂਡੈਂਟ ਕਾਉਂਸਲ ਦੇ ਵਾਈਸ ਪ੍ਰੈਜ਼ੀਡੈਂਟ ਟੱਕਰਨਗੇ ਕਿ ਤੁਹਾਨੂੰ ਦੱਸਾਂਗੇ ਕਿ ਪੰਜਾਬੀਆਂ ਦੀ ਕੀ ਪ੍ਰੋਬਲਮ ਹੁੰਦੀ ਹੈ ਯਾਨੀ ਕਿ ਮੈਨੂੰ ਤੁਸੀਂ ਇਹ ਮਸਲਾ ਸਮਝੋ ਕਿ ਇਹ ਜਿਹੜੀ ਆਰਐਸਐਸ ਦੀ ਪਾਲਿਸੀ ਬੜੇ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ ਕਿ ਇਹ ਹੀ ਹਿੰਦੂ ਤੇ ਹਿੰਦੁਸਤਾਨ ਕਿ ਹਰ ਤਰ੍ਹਾਂ ਹਰ ਹਰ ਜਗ੍ਹਾ ਤੇ ਇੱਕੋ ਚੀਜ਼ ਨੂੰ ਚਾਹੇ ਵਨ ਨੇਸ਼ਨ ਵਨ ਇਲੈਕਸ਼ਨ ਹੋਵੇ ਵਨ ਨੇਸ਼ਨ ਵਨ ਲੈਂਗੁਏਜ ਹੋਵੇ ਕਿ ਉਹ بڑے ਮੈਨੇ ਲੈਵਲ ਤੱਕ ਜਾ ਕੇ ਉਹ ਬੱਚਿਆਂ ਦੇ ਵਿੱਚ ਜਾਂ ਪੂਰੇ ਦੇਸ਼ ਭਰ ਚ ਫਲਾਈ ਜਾ ਰਹੀ ਹੈ ਸੋ ਸਾਡੀ ਸਿੱਧੀ ਚੇਤਾਵਨੀ ਉਸ ਉਹ ਉਹਨਾਂ ਪ੍ਰੋਫੈਸਰਾਂ ਨੂੰ ਹੈ ਜਿਹੜੇ ਆਪ ਦੇ ਦਿਮਾਗ 'ਚ ਇਹ ਗੱਲ ਰੱਖਦੇ ਨੇ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚੋਂ ਅਸੀਂ ਕਿਸੇ ਵੀ ਧੱਕੇਸ਼ਾਹੀ ਦੇ ਨਾਲ ਪੰਜਾਬੀ ਖਤਮ ਕਰ ਦਵਾਂਗੇ ਤੇ ਸਾਡੀ ਇੱਕ ਬੇਨਤੀ ਪੰਜਾਬ ਯੂਨੀਵਰਸਿਟੀ ਅਥਾਰਟੀ ਨੂੰ ਵੀ ਹੈ ਕਿ ਇਹੋ ਜਿਹੇ ਜਿਹੜੇ ਪ੍ਰੋਫੈਸਰ ਨੇ ਜਿਹੜੇ ਕਿਸੇ ਭਾਸ਼ਾ ਦਾ ਸਤਕਾਰ ਨਹੀਂ ਕਰਨਾ ਜਾਣਦੇ ਇਹ ਜਾਂ ਤੇ ਸਖਤ ਐਕਸ਼ਨ ਲਿਆ ਜਾਵੇ ਜੇ ਅਥਾਰਟੀ ਨੂੰ ਕਿਸੇ ਤਰੀਕੇ ਦੀ ਕੋਈ ਸੰਕੋਚ ਹੋਵੇ ਐਕਸ਼ਨ ਲੈਣ ਦੇ ਵਿੱਚ ਤਾਂ ਉਹ ਸਾਫ਼ ਸਿੱਧੇ ਸਪਸ਼ਟਾਚ ਸਾਨੂੰ ਦੱਸ ਸਕਦੇ ਆਂ ਬਾਕੀ ਵਿਦਿਆਰਥੀ ਜਥੇਬੰਦੀ ਸੱਤ ਇਸ ਮਾਮਲੇ ਦੇ ਵਿੱਚ ਡਟ ਕੇ ਐਕਸ਼ਨ ਲਊਗੀ ਤੇ ਕਿਸੇ ਵੀ ਤਰੀਕੇ ਦੇ ਨਾਲ ਕਿਸੇ ਵੀ ਘੱਟ ਗਿਣਤੀ ਕੌਮ ਦੀ ਜਾਂ ਕਿਸੇ ਵੀ ਖਿੱਤੇ ਦੀ ਕਿਸੇ ਵੀ ਭਾਸ਼ਾ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਗੱਲ ਨਹੀਂ ਆਣ ਦਿੱਤੀ ਜਾਊਗੀ ਤੇ ਸਾਰਿਆਂ ਦੇ ਜਿਹੜੇ ਭਾਸ਼ਾ ਦੇ ਅਧਿਕਾਰ ਨੇ ਉਹਨਾਂ ਦੀ ਰੱਖਿਆ ਪੰਜਾਬ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀ ਜਥੇਬੰਦੀ ਸਾਥ ਆਪ ਦਾ ਜਿੰਨਾ ਜੋਰ ਲੱਗਦਾ ਉਹ ਅਸੀਂ ਕਰਾਂਗੇ ਤੇ ਐਸੇ ਦੇ ਨਾਲ ਪ੍ਰੋਫੈਸਰ ਨੂੰ ਦੁਬਾਰਾ ਤੋਂ ਫੇਰ ਤੋਂ ਇੱਕ ਵਾਰ ਚੇਤਾਵਨੀ ਹੈ ਕਿ ਇਹੋ ਜਿਹੀ ਦੁਬਾਰਾ ਕੋਈ ਹਰਕਤ ਇਹੋ ਜਿਹੀ ਕੋਈ ਗੱਲ ਦੁਬਾਰਾ ਨਹੀਂ ਆਣੀ ਚਾਹੀਦੀ ਨਿਸ਼ਤਾ ਇਹਦਾ ਸਿੱਧਾ ਖਾਮੇ ਆ ਜਾ ਜਿਹੜਾ ਉਹਨਾਂ ਪ੍ਰੋਫੈਸਰਾਂ ਨੂੰ ਭੁਗਤਣਾ ਪਊਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ